ਆਜੋ ਅੱਜ ਆਪਾਂ ਬਣਾਉਂਦੇ ਆ ਕਰੰਚੀ ਕਰੰਚੀ ਕਟਰ ਤੇ ਮੱਠੀਆਂ। ਮੈਨੂੰ ਲੱਗਿਆ ਬਹੁਤ ਔਖੀ ਹੋਊਗੀ ਇਹ ਰੈਸਿਪੀ, ਬਟ ਸਭ ਤੋਂ ਸੌਖੀ ਆ। ਮੈਦਾ ਛਾਣ ਲੈਣਾ। ਆਟਾ ਗੁੰਨਣ ਵਾਸਤੇ ਪਾਣੀ ਵੀ ਗਰਮ ਕਰ ਲੈਣਾ। ਦੇਸੀ ਘਿਓ ਇਹਦੇ ਵਿੱਚ ਬਹੁਤ ਇੰਪੋਰਟੈਂਟ ਆ, ਜੋ ਬਟਰ ਦਾ ਵੀ ਕੰਮ ਕਰਦਾ। ਇੱਕ ਚਮਚ ਅਜਵਾਇਣ ਪਾ ਲੈਣੀ। ਉਸ ਤੋਂ ਬਾਅਦ ਨਮਕ ਪਾ ਲੈਣਾ। ਦੋਨਾਂ ਨੂੰ ਚੰਗੀ ਤਰ੍ਹਾਂ ਆਟੇ ਵਿੱਚ ਮਿਕਸ ਕਰ ਦੇਣਾ। ਦੇਸੀ ਘਿਓ ਨੂੰ ਪਿਘਲਾ ਕੇ ਆਟੇ ਵਿੱਚ ਗੁੰਨ ਲੈਣਾ। ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਆਟਾ ਗੁੰਨ ਲੈਣਾ। ਇਸ ਹਿਸਾਬ ਨਾਲ ਗੁੰਨਣਾ ਵੀ ਜ਼ਿਆਦਾ ਪਤਲਾ ਨਾ ਹੋਵੇ, ਇੱਕ ਹਾਰਡਨੈਸ ਹੀ ਹੋਵੇ ਆਟੇ ਵਿੱਚ। ਹਾਰਡਨੈਸ ਤੋਂ ਭਾਵ ਜਿਵੇਂ ਇੱਕ ਦਰਦਰਾ ਜਿਹਾ ਹੁੰਦਾ ਨਾ, ਉਸ ਹਿਸਾਬ ਨਾਲ। ਤੇ ਇਹਨੂੰ ਹੁਣ ਥੋੜ੍ਹਾ ਜਿਹਾ ਆਟੇ ਨੂੰ ਪਿਆਰ ਕਰਨਾ ਤੇ ਇਹਨੂੰ ਕਹਿਣਾ, ਕੋਈ ਨਾ, ਤੂੰ ਥੋੜ੍ਹੀ ਜਿਹੀ ਰੈਸਟ ਕਰ ਲੈ, ਠੀਕ ਹੈ। ਰਿਫਾਈਨਡ ਫੇਰ ਜ਼ਿੰਦਾਬਾਦ, ਕਿਉਂਕਿ ਇਹੀ ਟੇਸਟ ਬਣਾਉਂਦਾ ਕਟਰਾਂ ਕੁਟਰਾਂ ਦਾ।
ਰੋਟੀ ਵਾਂਗ ਵੇਲ ਕੇ ਇਹਦੀ ਹੁਣ ਕੱਟ ਵੱਢ ਕਰ ਦੇਣੀ। ਬਸ ਹੁਣ ਸੁੱਟ ਦੇਣਾ ਇਹਨਾਂ ਨੂੰ ਡਾਇਰੈਕਟ ਗਰਮ ਗਰਮ ਰਿਫਾਈਂਡ ਵਿੱਚ, ਤਾਂ ਜੋ ਬੁੜ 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 ਕਰਕੇ ਫੁੱਲ ਜਾਣ। ਅੱਛਾ, ਹਾਰਟ ਵਾਲਾ। ਅੱਛਾ ਜੀ, ਹੁਣ ਦਿਲ ਵਾਲੇ ਕਟਰ ਬਣਾਏ ਜਾ ਰਹੇ ਆ। ਇਹ ਤਾਂ ਮੈਨੂੰ ਉਹ ਗਾਣਾ ਯਾਦ ਆ ਗਿਆ, ਹਵਾ ਵਿੱਚ ਉੱਡਦੀ ਫਿਰੇ ਤੂੰ ਸੋਹਣੀਏ ਨੀ ਤੈਨੂੰ ਪਿਆਰ ਉਡਾਉਂਦਾ ਮੇਰਾ। ਉਹ ਜਿਵੇਂ ਰੋਟੀਆਂ ਤੇ ਬਣਾਉਂਦੀ ਹੁੰਦੀ ਹੈ ਨਾ ਦਿਲ। ਆਹ ਵੀ ਚੈੱਕ ਕਰ ਲਈਏ ਵੀ ਕਿਤੇ ਠੀਕ ਹੋ ਗਏ, ਪੱਕ ਪੁੱਕ ਗਏ, ਹੋਰ ਇਹ ਨਾ ਕੋਲਾ ਬਣ ਜਾਣ।
ਆਹ ਦਿਖਾ ਦੇ।
ਦਿਲ ਨੂੰ ਕਿਉਂ ਸਾੜਤਾ ਤੁਸੀਂ? ਦਿਲ ਨੂੰ ਸੇਕ ਲੱਗਦਾ, ਕੱਢ ਦੋ ਇਹਨੂੰ। ਦਿਲ ਫੁੱਲ ਗਿਆ, ਦੇਖਿਆ ਕਿੰਨੀ ਤਾਕਤ ਆ।
ਨਾੜਾਂ ਵੀ ਵਿੱਚ ਪਾ।
ਨਾੜਾਂ ਵੀ। ਹੁਣ ਤਾਂ ਤੁਸੀਂ ਕਹਿੰਦੇ ਵੀ ਵੈਜੀਟੇਰੀਅਨ ਆ। ਹੁਣ ਤੁਸੀਂ ਦਿਲ ਖਾਓਗੇ, ਦਿਲ ਦਾ ਮਾਸ ਖਾਓਗੇ। ਹੁਣ ਤਾਂ ਅੱਜ ਕੱਲ੍ਹ ਰੈਸਿਪੀਆਂ ਕਾਮਯਾਬ ਹੁੰਦੀਆਂ, ਕੋਈ ਫੇਲ ਨਹੀਂ ਹੁੰਦੀ।
ਬਸ ਹੁਣ ਥੋੜ੍ਹੀਆਂ ਮੱਠੀਆਂ ਬਣਾ ਲੈਣੀਆਂ ਤੇ ਬਾਕੀ ਖਾਣ ਤੇ ਲੱਕ ਬੰਨ੍ਹਣਾ। ਮੱਠੀ ਤਿਆਰ ਕਰਨ ਵਾਸਤੇ ਇਹਦੇ ਵਿੱਚ ਗਲੀਆਂ ਕੱਢਣੀਆਂ ਬਹੁਤ ਜ਼ਰੂਰੀ ਆ, ਨਹੀਂ ਤਾਂ ਇਹਨੇ ਫੁੱਲ ਜਾਣਾ, ਪੂਰੀ ਬਣ ਜਾਣਾ, ਫਿਰ ਪੂਰੀ ਕੜਾਹੀ ਵਿੱਚੋਂ ਭੱਜ ਵੀ ਜਾਂਦੀ ਹੈ ਫਿਰ ਕਈ ਵਾਰ। ਦਿਲ ਵੀ ਵਧੀਆ ਬਣ ਗਿਆ ਤੇ ਇਹਨੂੰ ਹੁਣ ਖਾਇਆ ਜਾਊਗਾ ਬਾਅਦ ਵਿੱਚ। ਆਹੀ ਸੀਗੀਆਂ ਕੁਝ ਗੱਲਾਂ ਬਾਤਾਂ ਤੇ ਤੁਸੀਂ ਵੀ ਟਰਾਈ ਕਰਿਓ ਜ਼ਰੂਰ, ਹੈ ਨਾ, ਘਰ ਵਿੱਚ। ਤੇ ਬਾਕੀ ਮਿਲਦੇ ਹਾਂ ਫਿਰ ਅਗਲੀ ਵੀਡੀਓ ਨਾਲ।